Pakistan 'ਚ ਬੈਠੇ Cyber ਠੱਗਾਂ ਦੀ ਨਜ਼ਰ ਇਨ੍ਹੀਂ ਦਿਨੀਂ ਪੰਜਾਬ ਤੇ ਹੈ। ਉਹ ਲਗਾਤਾਰ ਪਾਕਿਸਤਾਨੀ ਨੰਬਰ ਤੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਕਾਰੋਬਾਰੀਆਂ ਨੂੰ ਠੱਗਣ ਦੇ ਵੱਖ-ਵੱਖ ਪੈਂਤੜੇ ਅਪਣਾ ਰਹੇ ਨੇ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਹ Cyber ਠੱਗ ਪਾਕਿਸਤਾਨੀ ਨੰਬਰ ਤੋਂ ਚੱਲਣ ਵਾਲੇ WhatsApp ਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੀ DP ਵਰਤ ਰਹੇ ਨੇ, ਜਿਸ ਵਿੱਚ ਉਹਨਾਂ ਨੇ IG, DIG ਅਤੇ CP rank ਦੇ ਅਧਿਕਾਰੀਆਂ ਦੀ DP ਸ਼ਾਮਲ ਹੈ। Ludhiana 'ਚ ਕਈ ਕਾਰੋਬਾਰੀਆਂ ਨੂੰ ਅਜਿਹੀਆਂ ਕਾਲਾਂ ਆ ਚੁੱਕੀਆਂ ਨੇ ਅਤੇ ਹਮੇਸ਼ਾ ਉਸਦੇ ਕਿਸੇ ਪਰਿਵਾਰ ਦੇ ਮੈਂਬਰਾਂ ਨੂੰ ਪੁਲਿਸ ਵੱਲੋਂ ਫੜਿਆ ਦੱਸ ਕੇ ਜਾਂ ਫਿਰ ਕਿਸੇ ਨਾ ਕਿਸੇ ਹੋਰ ਢੰਗ ਨਾਲ ਉਹਨਾਂ ਨੂੰ ਠੱਗਣ ਦਾ ਯਤਨ ਕਰਦੇ ਨੇ। ਇਸੇ ਹੀ ਤਰ੍ਹਾਂ Pakistan ਤੋਂ ਆਏ ਇੱਕ ਨੰਬਰ ਨੇ ਸ਼ਹਿਰ ਦੇ ਕਾਂਗਰਸੀ ਨੇਤਾ ਨੂੰ ਵੀ ਠੱਗਣ ਦਾ ਯਤਨ ਕੀਤਾ ਸੀ, ਹਾਲਾਂਕਿ ਉਹ ਕਾਮਯਾਬ ਨਹੀਂ ਹੋ ਸਕੇ। ਕਾਲ ਕਰਨ ਵਾਲਾ ਖੁਦ ਨੂੰ ਪੁਲਿਸ ਅਧਿਕਾਰੀ ਦੱਸਦਾ ਹੈ ਅਤੇ ਸਾਹਮਣੇ ਵਾਲੇ ਨੂੰ ਕਹਿੰਦਾ ਹੈ ਕਿ ਤੁਹਾਡਾ ਬੇਟਾ, ਬੇਟੀ ਜਾਂ ਹੋਰ ਰਿਸ਼ਤੇਦਾਰ ਉਹਨਾਂ ਕੋਲ ਹੈ, ਜੋ ਕਿਸੇ ਨਾ ਕਿਸੇ ਅਪਰਾਧ ਗਤੀਵਿਧੀ 'ਚ ਸ਼ਾਮਲ ਸੀ ਅਤੇ ਉਸ ਨੂੰ ਛੁਡਾਉਣ ਲਈ ਉਸ ਦੇ ਦੱਸੇ ਬੈਂਕ ਖਾਤੇ 'ਚ ਪੈਸੇ ਪਾਉਣੇ ਹੋਣਗੇ। ਇਸ ਤਰ੍ਹਾਂ ਡਰਾ ਧਮਕਾ ਕੇ ਕਈ ਕਾਰੋਬਾਰੀਆਂ ਨੂੰ Cyber ਅਪਰਾਧੀ ਠੱਗ ਚੁੱਕੇ ਨੇ। ਕੁਝ ਦਿਨ ਪਹਿਲਾਂ Pakistan ਦੇ ਨੰਬਰ ਤੇ ਕੇਸਰਗੰਜ ਮੰਡੀ ਦੇ ਇੱਕ ਕਾਰੋਬਾਰੀ ਨੂੰ ਕਾਲ ਆਈ ਸੀ। ਕਾਲ ਕਰਨ ਵਾਲੇ ਠੱਗ ਨੇ ਖੁਦ ਨੂੰ ਪੁਲਿਸ ਮੁਲਾਜ਼ਮ ਦੱਸਿਆ ਸੀ ਅਤੇ ਕਾਰੋਬਾਰੀ ਦੇ ਬੇਟੇ ਬਾਰੇ ਪੁੱਛਣ ਲੱਗਾ। ਉਸਨੇ ਕਿਹਾ ਕਿ ਉਸਦੇ ਬੇਟੇ ਨੂੰ ਕਤਲ ਦੇ ਦੋਸ਼ੀ ਦੀ ਮਦਦ ਕਰਨ ਦੇ ਦੋਸ਼ 'ਚ ਫੜਿਆ ਹੈ। ਉਹ ਜੇਕਰ ਆਪਣੇ ਬੇਟੇ ਨੂੰ ਛੁਡਾਉਣਾ ਚਾਹੁੰਦਾ ਹੈ ਤਾਂ ਉਸਦੇ ਦੱਸੇ ਬੈਂਕ ਖਾਤੇ ਵਿੱਚ ਪੈਸੇ ਪਾ ਦੇਵੇ, ਨਹੀਂ ਤਾਂ ਉਹ ਉਸਦੇ ਬੇਟੇ ਤੇ ਕੇਸ ਦਰਜ ਕਰ ਦੇਣਗੇ। ਪਰ ਕਾਰੋਬਾਰੀ ਉਸਦੇ ਝਾਂਸੇ 'ਚ ਨਾ ਆਇਆ ਅਤੇ ਉਸਦਾ ਬਚਾਅ ਹੋ ਗਿਆ। 2 ਦਿਨ ਪਹਿਲਾਂ Ludhiana ਦੇ ਇੱਕ ਕਾਂਗਰਸੀ ਨੇਤਾ ਨੂੰ ਵੀ ਕਾਲਾਂ ਆਈਆਂ। ਕਾਲ ਕਰਨ ਵਾਲੇ ਠੱਗ ਨੇ DP ਤੇ DIG Gurpreet Singh Bhullar ਦੀ DP ਲਗਾਈ ਹੋਈ ਸੀ, ਜੋ Pakistan ਦੇ ਨੰਬਰ ਤੋਂ ਕਾਲ ਕਰਕੇ ਠੱਗਣ ਦਾ ਯਤਨ ਕਰ ਰਿਹਾ ਸੀ। ਪਰ ਕਾਂਗਰਸੀ ਨੇਤਾ ਪਾਕਿਸਤਾਨੀ ਨੰਬਰ ਦੇਖ ਕੇ ਚੌਕਸ ਹੋ ਗਿਆ ਅਤੇ ਠੱਗ ਦੇ ਝਾਂਸੇ 'ਚ ਆਉਣ ਤੋਂ ਬਚ ਗਿਆ। ਉਹਨਾਂ ਨੇ ਉਕਤ ਨੰਬਰ ਬਲੌਕ ਹੀ ਕਰ ਦਿੱਤਾ। ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਅਜਿਹੇ ਕਿਸੇ ਵੀ ਕਾਲ ਕਰਨ ਵਾਲੇ ਦੇ ਝਾਂਸੇ ਵਿੱਚ ਨਾ ਆਉਣ। ਪਾਕਿਸਤਾਨੀ ਨੰਬਰ ਜਾਂ ਕਿਸੇ ਹੋਰ ਨੰਬਰ ਤੋਂ ਆਈ ਕਾਲ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ। ਅਜਿਹੀ ਕਿਸੇ ਕਾਲ ਦੇ ਆਉਣ ਤੇ ਉਸ ਨੂੰ ਇਗਨੋਰ ਕਰਕੇ ਤੁਰੰਤ ਥਾਣਾ Cyber ਅਤੇ ਹੈਲਪਲਾਈਨ ਨੰਬਰ 1930 ਤੇ ਸੂਚਨਾ ਦੇਣ।